ਸਤਿ ਸ਼੍ਰੀ ਅਕਾਲ ਪਿਆਰੇ ਅਧਿਆਪਕ ਸਾਥੀਓ, ਇਹ ਵੀਡੀਓ ਖਾਸ ਤੁਹਾਡੇ ਲਈ ਹੈ। ਮਿਸ਼ਨ ਸਮਰੱਥ ਸ਼ੁਰੂ ਹੋਣ ਜਾ ਰਿਹਾ ਹੈ ਚਾਰ ਅਪ੍ਰੈਲ ਤੋਂ। ਸਭ ਤੋਂ ਪਹਿਲੇ ਇਹਦੀ ਬੇਸ ਲਾਈਨ ਕੀਤੀ ਜਾਏਗੀ, ਚਾਰ ਤੋਂ ਅੱਠ ਅਪ੍ਰੈਲ ਤੱਕ ਤੁਸੀਂ ਕਰਨੀ ਹੈ। ਸੋ ਅਸੀਂ ਇਹਨੂੰ ਕਿਵੇਂ ਕਰਨਾ ਹੈ, ਇਹਦੇ ਬਾਰੇ ਗਾਈਡਲਾਈਨਸ ਆ ਗਈਆਂ ਨੇ ਸਕੂਲ ਦੀ ਮੇਲ ਦੇ ਵਿੱਚ, ਟੈਸਟਿੰਗ ਟੂਲ ਆ ਗਏ ਨੇ, ਐਜੂਕੇਅਰ ਐਪ ਤੇ ਆ ਗਿਆ। ਸੋ ਇਹ ਮੈਂ ਪੂਰਾ ਤੁਹਾਨੂੰ ਤੁਹਾਡੀ ਸਹੂਲਤ ਲਈ ਇਹ ਡਿਸਕਸ ਕਰ ਰਿਹਾ ਪੀਪੀਟੀ। ਫਸਟ ਆਫ ਆਲ ਇੱਥੇ ਅਸੀਂ ਗੱਲ ਕਰਾਂਗੇ ਜੀ ਮੈਥ ਦੇ ਬਾਰੇ। ਮੈਥ ਦੀ ਟੈਸਟਿੰਗ ਜਿਹੜੀ ਹੈ, ਸਬਸਟਰੈਕਸ਼ਨ, ਘਟਾਓ ਤੋਂ ਸ਼ੁਰੂ ਕਰਨੀ ਹੈ, ਠੀਕ ਹੈ ਜੀ। ਤਿੰਨ ਲੈਵਲ ਨੇ, ਲੈਵਲ ਇੱਕ, ਦੋ ਤੇ ਤਿੰਨ। ਲੈਵਲ ਇੱਕ ਦਾ ਪਹਿਲਾ ਸਬ ਲੈਵਲ ਹੈ ਬਿਗਨਰ। ਬਿਗਨਰ 'ਚ ਕੀ ਕਰਨਾ ਹੈ? ਜਿਹੜਾ ਬੱਚਾ ਪੰਜ ਵਿੱਚੋਂ ਕੋਈ ਚਾਰ ਸਹੀ ਨਹੀਂ ਦੱਸਦਾ, ਸਿੰਗਲ ਡਿਜਿਟ ਦੀ ਗੱਲ ਹੈ, ਉਹਦੇ ਵਿੱਚ ਬਿਗਨਰ ਜਿਹੜੇ ਨਹੀਂ ਦੱਸਦਾ ਉਹਨੂੰ ਬਿਗਨਰ 'ਚ ਪਾਉਣਾ ਹੈ। ਸਬ ਲੈਵਲ ਦੋ ਦੇ ਵਿੱਚ ਜ਼ੀਰੋ ਤੋਂ ਨੌਂ ਤੱਕ ਜਿਸ ਬੱਚੇ ਦੀ ਮਰਜ਼ੀ ਅਨੁਸਾਰ ਕਿਸੇ ਪੰਜ ਵਿੱਚੋਂ ਚਾਰ ਸਹੀ ਹੈ, ਯਾਨੀ ਜੇ ਪੰਜ ਚੋਂ ਚਾਰ ਸਹੀ ਦੱਸ ਦਿੰਦਾ ਹੈ ਤਾਂ ਉਹਦਾ ਸਬ ਲੈਵਲ ਦੋ ਹੈ, ਨਹੀਂ ਤਾਂ ਬਿਗਨਰ ਲੈਵਲ ਤੇ ਹੈ। ਉਹਦੇ ਬਾਅਦ ਆਉਂਦਾ sub level ਤਿੰਨ number, double digit number, ਦਹਾਈ ਵਾਲੇ ਅੰਕ। ਬੱਚਾ ਆਪਣੀ ਮਰਜ਼ੀ ਨਾਲ ਪੰਜਾਂ ਚੋਂ ਚਾਰ ਸਹੀ ਦੱਸ ਦਿੰਦਾ ਹੈ, ਠੀਕ ਹੈ ਜੀ। ਉਹਦੇ ਬਾਅਦ ਸ਼ੁਰੂ ਹੁੰਦਾ ਜੀ ਲੈਵਲ ਦੋ। ਲੈਵਲ ਦੋ ਦੀ ਗੱਲ ਕਰਾਂਗੇ। ਲੈਵਲ ਦੋ ਦੇ ਵਿੱਚ ਬੱਚੇ ਦੀ ਮਰਜ਼ੀ ਅਨੁਸਾਰ ਕਿਸੇ ਦੋ ਵਿੱਚੋਂ ਸਹੀ ਹੋਣੇ ਚਾਹੀਦੇ ਆ। ਘਟਾ ਤੋਂ ਸ਼ੁਰੂ ਕਰਾਂਗੇ, ਦੋ ਕੁਐਸਚਨ ਜਿਹੜੇ ਆ ਸਹੀ ਕਰਨੇ ਆ, ਠੀਕ ਹੈ ਜੀ। ਕੋਈ ਵੀ ਚੁਣੇਗੇ, ਦੋਨੇ ਸਹੀ ਹੋਣੇ ਚਾਹੀਦੇ। ਉਹਦੇ ਬਾਅਦ ਅਸੀਂ ਬੱਚੇ ਦੀ ਗੱਲ ਕਰਾਂਗੇ ਭਾਗ ਦੀ। ਭਾਗ ਦੇ ਵਿੱਚ ਕਿਸੇ ਇੱਕ ਸਵਾਲ ਨੂੰ ਕਰਨ ਲਈ ਉਹ ਤੋਂ ਸਹੀ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਲੈਵਲ ਦੋ ਕਲੀਅਰ ਹੋ ਜਾਂਦਾ ਹੈ। ਉਹਦੇ ਬਾਅਦ ਅਸੀਂ ਗੱਲ ਕਰਾਂਗੇ ਲੈਵਲ ਤਿੰਨ ਦੇ ਤਿੰਨ ਸਬ ਲੈਵਲ ਹੈ। ਪਹਿਲਾ basic word problem, mix word problem ਤੇ fraction advance level. Basic word problem 'ਚ ਬੱਚੇ ਨੂੰ ਕੀ ਕਰਨਾ? ਬੱਚੇ ਨੂੰ ਦੋ ਸਵਾਲ ਦੋਗੇ, ਸ਼ਾਬਦਿਕ ਸਵਾਲ। ਇਹਦੇ ਵਿੱਚ ਇੱਕ ਹੀ ਆਪਰੇਸ਼ਨ ਹੋਏਗੀ ਤੇ ਇਹਦੇ ਵਿੱਚ ਉਹਦੇ ਜਿਹੜੇ ਹੈ ਦੋਵੇਂ ਸਵਾਲ ਠੀਕ ਹੋਣੇ ਚਾਹੀਦੇ ਆ ਤੇ ਇਹਦੀ ਕੋਡਿੰਗ ਹੈ ਜ਼ੀਰੋ ਇੱਕ ਦੋ। ਇਹ ਤੁਹਾਨੂੰ ਟ੍ਰੇਨਿੰਗ 'ਚ ਦੱਸ ਚੁੱਕੇ ਹਾਂ। ਜੇ ਬੱਚਾ ਨਹੀਂ ਕਰਦਾ, ਜ਼ੀਰੋ ਲਿਖਣਾ ਹੈ, ਜੇ ਗਲਤ ਕਰਦਾ ਇੱਕ ਲਿਖਣਾ, ਜੇ ਸਹੀ ਕਰਦਾ ਦੋ ਲਿਖਣਾ। ਜੇ ਕਰ ਲੈਂਦਾ, ਮਿਕਸ ਵਰਡ ਪ੍ਰੋਬਲਮ ਦੇਣੀ ਹੈ। ਇਹਦੇ ਵਿੱਚ ਦੋ ਸਵਾਲ ਦੇਣੇ, ਦੋਨੇ ਸਹੀ ਹੋਣੇ ਚਾਹੀਦੇ। ਕੋਡਿੰਗ ਇਹਦੀ ਵੀ ਜ਼ੀਰੋ ਇੱਕ ਦੋ ਦੇ ਹਿਸਾਬ ਨਾਲ ਹੋਏਗੀ। ਜੇ ਕਰ ਲੈਂਦਾ ਹੈ ਤਾਂ ਉਹਨੂੰ ਫ੍ਰੈਕਸ਼ਨ, ਮਿਕਸ ਫ੍ਰੈਕਸ਼ਨ ਦੇਵਾਂਗੇ। ਇਹਦੇ ਵਿੱਚ ਉਹਨੂੰ ਇੱਕ ਵਰਕਸ਼ੀਟ ਦਿੱਤੀ ਜਾਏਗੀ, ਚਾਲੀ ਮਿੰਟ ਦਾ ਟਾਈਮ ਦਿੱਤਾ ਜਾਏਗਾ, ਪੈਨ ਪੇਪਰ ਟੈਸਟਿੰਗ ਹੋਏਗੀ। ਇਹਦੇ ਵਿੱਚ ਵੀ ਉਹ ਜਿਹੜੇ ਸਵਾਲ ਕਰਦਾ ਉਹ ਵਰਕਸ਼ੀਟ ਦੇ ਵਿੱਚ ਜ਼ੀਰੋ ਇੱਕ ਦੋ ਕੋਡਿੰਗ ਨਾਲ ਕਰਨੇ ਆ। ਸੋ ਇਹਦੇ ਵਿੱਚ ਦੱਸਿਆ ਕਿ ਅਸੀਂ ਘਟਾ ਤੋਂ ਸ਼ੁਰੂ ਕਰ ਰਹੇ। ਘਟਾ ਤੋਂ ਤਾਂ ਅਸੀਂ ਸ਼ੁਰੂ ਕਰਨਾ ਹੀ ਹੈ, ਪਰ ਇਹ ਘਟਾ ਦੇ ਨਾਲ ਨਾਲ ਬੱਚੇ ਦਾ ਅਸੀਂ ਇਹ ਲੈਵਲ ਵੀ ਚੈੱਕ ਕਰ ਲੈਣਾ, ਲੈਵਲ ਇੱਕ। ਯਾਨੀ ਜੇ ਅਸੀਂ ਉਹਨੂੰ ਘਟਾ ਦਾ ਸਵਾਲ ਪਾਵਾਂਗੇ, ਉਹਨੂੰ ਸੰਖਿਆ ਪੁੱਛਾਂਗੇ, ਜੋ ਸੰਖਿਆ ਦੱਸਦਾ ਜਾਏਗਾ ਤਾਂ ਹੀ ਉਹ ਲੈਵਲ ਦੋ 'ਚ ਆਏਗਾ, ਠੀਕ ਹੈ। ਜੇ ਉਹ ਨਹੀਂ ਦੱਸ ਪਾਉਂਦਾ ਤਾਂ ਲੈਵਲ ਇੱਕ 'ਚ ਰੱਖਣਾ। ਪਰ ਸਟਾਰਟ ਕਿੱਥੋਂ ਕਰਨਾ ਅਸੀਂ? ਘਟਾ ਤੋਂ, ਠੀਕ ਹੈ ਜੀ।
ਉਹਦੇ ਬਾਅਦ ਅਸੀਂ ਗੱਲ ਕਰਨ ਲੱਗੇ ਹਾਂ ਜੀ ਤੁਹਾਡੇ ਸਾਹਮਣੇ ਪੰਜਾਬੀ ਦੀ। ਪੰਜਾਬੀ ਦੀ ਟੈਸਟਿੰਗ ਵਿੱਚ ਉਹਨੂੰ ਸਿਰਫ ਤੁਸੀਂ ਪੈਰਾ ਪੜ੍ਹਾ ਤੋਂ ਸ਼ੁਰੂ ਕਰਨਾ ਹੈ, ਪੈਰਾ ਪੜ੍ਹਾਉਣਾ ਹੈ, ਉਹ ਤੋਂ ਅਸੀਂ ਟੈਸਟਿੰਗ ਸਟਾਰਟ ਕਰਾਂਗੇ। ਅਤੇ ਜੇ ਤਾਂ ਪੈਰਾ ਪੜ੍ਹ ਲੈਂਦਾ ਤਾਂ ਕਹਾਣੀ ਵੱਲ ਜਾਣਾ, ਜੇ ਪੈਰਾ ਨਹੀਂ ਪੜ੍ਹ ਪੈਂਦਾ ਤਾਂ ਸ਼ਬਦ ਵੱਲ ਆ ਜਾਂਗੇ, ਠੀਕ ਹੈ ਜੀ। ਸੋ ਇਹਦੇ ਪੜਾਅ ਹੈ ਤਿੰਨ ਲੈਵਲ ਹੈ। ਲੈਵਲ ਵਨ 'ਚ ਆਰੰਭਿਕ ਹੈ, ਜਿਹਦੇ ਵਿੱਚ ਚਾਰ ਅੱਖਰ ਸਹੀ ਨਹੀਂ ਪੜ੍ਹ ਸਕਿਆ। ਲੈਵਲ ਦੋ, ਚਾਰਾਂ ਪੰਜਾਂ 'ਚੋਂ ਚਾਰ ਸਹੀ ਦੱਸ ਦਿੰਦਾ ਉਹ ਅੱਖਰ 'ਚ ਆ ਗਿਆ। ਸ਼ਬਦ ਜੇ ਪੰਜਾਂ 'ਚੋਂ ਚਾਰ ਸਹੀ ਦੱਸਦਾ, ਸ਼ਬਦ 'ਤੇ ਆ ਗਿਆ। ਜੇ ਬੱਚਾ ਤਿੰਨ ਜਾਂ ਤਿੰਨ ਤੋਂ ਘੱਟ ਗਲਤੀਆਂ ਕਰਦਾ ਤਾਂ ਉਹਨੂੰ ਪੈਰੇ 'ਚ ਰੱਖ ਲਾਂਗੇ। ਜੇ ਬੱਚਾ ਤਿੰਨ ਜਾਂ ਘੱਟ ਗਲਤੀਆਂ ਕਰਕੇ ਇੱਕ ਫਲੂਐਂਸੀ ਧਾਰਾ ਦੇ ਵਿੱਚ ਕਹਾਣੀ ਪੜ੍ਹਦਾ ਤਾਂ ਉਹਨੂੰ ਕਹਾਣੀ 'ਤੇ ਰੱਖਾਂਗੇ। ਅਤੇ ਇਹਦਾ ਫਿਰ ਤੀਸਰਾ ਲੈਵਲ ਹੈ ਜੀ, ਕਹਾਣੀ 'ਤੇ ਆਧਾਰਿਤ ਜੋ ਪ੍ਰਸ਼ਨਾਂ ਦੀ ਉਹਨੂੰ ਵਰਕਸ਼ੀਟ ਦਿੱਤੀ ਜਾਏਗੀ। ਇਹਦੇ ਵਿੱਚ ਜ਼ੀਰੋ ਵਨ ਟੂ ਕੋਡਿੰਗ ਹੋਏਗੀ। ਨਾਲ ਹੀ ਇਹਦੇ ਵਿੱਚ ਇਸ ਵਾਰ ਅਸੀਂ ਪੰਜਾਬੀ ਦੀ ਲਿਖਣ ਦੀ ਵੀ ਟੈਸਟਿੰਗ ਨਾਲੋਂ ਨਾਲ ਕਰਦੇ ਜਾਣਾ ਹੈ। ਆਰੰਭਿਕ ਦੇ ਵਿੱਚ ਸ਼ਬਦ ਲਿਖਦਾ ਅਤੇ ਇਹਨੂੰ ਆਰੰਭਿਕ 'ਚ ਲਿਖਣਾ, ਨਹੀਂ ਲਿਖਦਾ ਅਤੇ ਜੇ ਪੰਜਾਂ ਦੇ ਵਿੱਚੋਂ ਚਾਰ ਅੱਖਰ ਲਿਖ ਲੈਂਦਾ ਅੱਖਰ 'ਤੇ, ਜੇ ਪੰਜਾਂ 'ਚੋਂ ਚਾਰ ਸ਼ਬਦ ਲਿਖ ਲੈਂਦਾ ਸ਼ਬਦ 'ਤੇ, ਜੇ ਜੋੜ ਕੇ ਉਹ ਵਾਕ ਬਣਾ ਲੈਂਦਾ ਤਾਂ ਵਾਕ 'ਤੇ। ਤਾਂ ਇਹ ਵੀ ਟੈਸਟਿੰਗ ਨਾਲ ਨਾਲ ਹੋਏਗੀ, ਯਾਨੀ ਰਾਈਟਿੰਗ ਦੀ ਵੀ ਟੈਸਟਿੰਗ ਹੋਏਗੀ ਅਤੇ ਉਹਦੀ ਬੋਲਣ ਦੀ ਵੀ ਟੈਸਟਿੰਗ ਕਰਨ ਦੀ ਨਾਲ ਨਾਲ ਹੋਏਗੀ, ਠੀਕ ਹੈ ਜੀ। ਇਸੇ ਤਰ੍ਹਾਂ ਅਸੀਂ ਅੰਗਰੇਜ਼ੀ 'ਤੇ ਆਉਂਦੇ ਹਾਂ ਜੀ। ਅੰਗਰੇਜ਼ੀ ਸਾਡਾ ਤੀਸਰਾ ਸਬਜੈਕਟ ਹੈ। ਇਹਦੇ ਵਿੱਚ ਕੈਪੀਟਲ ਲੈਟਰ ਤੋਂ ਸ਼ੁਰੂ ਕਰਨਾ, ਲੈਵਲ ਇਹਦੇ ਦੋ ਹੈ, ਠੀਕ ਹੈ ਜੀ। ਕੈਪੀਟਲ ਲੈਟਰ ਤੋਂ ਅਸੀਂ ਜਦੋਂ ਸ਼ੁਰੂ ਕਰਾਂਗੇ, ਵਰਡ ਦੇਵਾਂਗੇ ਉਹਨੂੰ, ਜੇ ਉਹ ਨਹੀਂ ਦੱਸ ਪਾਉਂਦਾ ਤਾਂ ਬਿਗਨਰ 'ਤੇ ਰਹੇਗਾ। ਜੇ ਉਹ ਕੈਪੀਟਲ ਲੈਟਰ ਦੱਸ ਦਿੰਦਾ, ਫਿਰ ਉਹਨੂੰ ਪੈਰੇ 'ਤੇ ਲੈ ਕੇ ਜਾਵਾਂਗੇ, ਸਮਾਲ ਲੈਟਰ ਵੀ ਪੜ੍ਹਾਵਾਂਗੇ, ਯਾਨੀ ਪੈਰਾ ਪੜ੍ਹਦਾ ਜਾਏਗਾ, ਸਮਾਲ ਲੈਟਰ ਪੜ੍ਹਨਾ ਸ਼ੁਰੂ ਕਰ ਦੇਗਾ। ਜੇ ਉਹ ਕਰ ਲੈਂਦਾ ਤਾਂ ਸਟੋਰੀ 'ਤੇ ਜਾਏਗਾ। ਇਹ ਲੈਵਲ ਵਨ ਕਵਰ ਹੋ ਗਿਆ ਉਹਦਾ। ਜੇ ਸਟੋਰੀ ਕਰ ਲੈਂਦਾ, ਯਾਨੀ ਵਰਡ ਪੜ੍ਹਦਾ ਜਾਏਗਾ ਨਾਲੋਂ ਨਾਲ ਸਟੋਰੀ 'ਚੋਂ, ਫਿਰ ਉਹਨੂੰ ਪੈਰੇ 'ਤੇ ਲੈ ਕੇ ਜਾਵਾਂਗੇ ਅਤੇ ਫਿਰ ਸਟੋਰੀ ਤੋਂ ਲੈ ਕੇ ਜਾਵਾਂਗੇ, ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਯਾਨੀ ਉਹਨੂੰ ਸ਼ਬਦ ਪੁੱਛਣੇ ਆ, ਪੁੱਛਣੇ ਅਸੀਂ ਉਹਦੇ ਵਿੱਚੋਂ ਹੀ ਹੈ, ਕੈਪੀਟਲ ਲੈਟਰ ਦੇ ਹਿਸਾਬ ਨਾਲ ਪੁੱਛਦੇ ਜਾਵਾਂਗੇ। ਤੋ ਜੇ ਉਹ ਨਹੀਂ ਦੱਸਦਾ ਤਾਂ ਪਿੱਛੇ ਬਿਗਨਰ 'ਤੇ ਜਾਏਗਾ, ਜੇ ਦੱਸਦਾ ਫਿਰ ਪੈਰਾ ਸਟੋਰੀ 'ਤੇ ਜਾਏਗਾ, ਠੀਕ ਹੈ ਜੀ। ਸੋ ਇਹ ਸੀ। ਇਹਦੇ ਵਿੱਚ ਅਸੀਂ ਪਿਕਚਰ ਦੇ ਨਾਲ ਵੀ ਉਹਦੀ ਟੈਸਟਿੰਗ ਕਰਨੀ ਹੈ, ਪਿਕਚਰ ਦੇ ਨਾਲ ਕਹਾਣੀ ਵੀ ਉਹਨੂੰ ਮੈਪਿੰਗ ਕਰਵਾਉਣੀ ਹੈ, ਬਟ ਉਹ ਸਾਡੇ ਟੈਸਟਿੰਗ 'ਚ ਨਹੀਂ ਆਏਗਾ, ਕ੍ਰਾਈਟੀਰੀਆ 'ਚ ਕੋਡਿੰਗ ਨਹੀਂ ਹੋਏਗੀ। ਸੋ ਉਮੀਦ ਕਰਦਾ ਤੁਹਾਨੂੰ ਇਹ ਸਮਝ ਆ ਗਿਆ ਹੋਏਗਾ। ਉਹਦੇ ਬਾਅਦ ਤੁਹਾਡੇ ਨਾਲ ਹੁਣ ਮੈਂ ਕੋਡਿੰਗ ਸ਼ੀਟਸ ਸ਼ੇਅਰ ਕਰਨ ਲੱਗਾ, ਕਿੱਦਾਂ ਉਹਨੂੰ ਅਸੀਂ ਕਰਨਾ ਹੈ, ਉਹਦੇ ਵਿੱਚ ਸਾਰਾ ਲਿਖਿਆ।
ਸੋ ਇਹ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਰਿਕਾਰਡਿੰਗ ਸ਼ੀਟ ਦੱਸੀ ਗਈ ਹੈ। ਸੀਰੀਅਲ ਨੰਬਰ, ਸਕੂਲ ਦਾ ਨਾਂ, ਜ਼ਿਲ੍ਹੇ ਦਾ ਨਾਂ ਆਏਗਾ, ਵਿਦਿਆਰਥੀ ਦੀ ਪੰਜਾਬ I D, ਉਹਦਾ ਨਾਂ, ਉਹਦਾ ਲਿੰਕ ਭਰਾਂਗੇ। ਇਹਦੇ ਵਿੱਚ ਇਹਨਾਂ ਨੇ ਦੱਸਿਆ ਹੈ ਜੀ, ਤਿੰਨਾਂ ਦਾ ਹੀ ਇਕੱਠਾ ਹੀ ਇੱਕ ਸ਼ੀਟ ਬਣਾ ਦਿੱਤੀ ਹੈ, ਪੰਜਾਬੀ ਦੀ, ਗਣਿਤ ਦੀ ਅਤੇ ਅੰਗਰੇਜ਼ੀ ਦੀ। ਠੀਕ ਹੈ ਜੀ, ਜਿਵੇਂ ਤੁਹਾਨੂੰ ਦੱਸਿਆ, ਪੰਜਾਬੀ ਦੇ ਵਿੱਚ ਉਸੇ ਹਿਸਾਬ ਦੇ ਨਾਲ ਚੱਲਣਾ ਅਤੇ ਸਮਝ ਦੇ ਆਧਾਰ ਜਿਹੜੀ ਕਹਾਣੀ ਉਹਨਾਂ ਪੈ ਪੇਪਰ ਪੈਨ ਟੈਸਟਿੰਗ ਜਿਹੜੀ ਹੋਏਗੀ, ਉਹਦੇ ਹਿਸਾਬ ਦੇ ਨਾਲ ਉਹਨੂੰ ਜ਼ੀਰੋ ਇੱਕ ਦੋ ਕੋਡਿੰਗ ਰੱਖਾਂਗੇ। ਇੱਥੇ ਗਣਿਤ ਦੇ ਵਿੱਚ ਵੀ ਜ਼ੀਰੋ ਇੱਕ ਦੋ ਕੋਡਿੰਗ ਐਡਵਾਂਸ ਟੂਲ 'ਤੇ ਰੱਖਾਂਗੇ ਅਤੇ ਅੰਗਰੇਜ਼ੀ ਦੇ ਵਿੱਚ ਉਹ ਇਸੇ ਤਰ੍ਹਾਂ ਨੂੰ ਕਰਾਂਗੇ, ਟਿਕ ਕਰਦੇ ਜਾਵਾਂਗੇ। ਠੀਕ ਹੈ ਜੀ। ਇਸੇ ਤਰ੍ਹਾਂ ਬੋਨਸ ਟੂਲ ਦੀ ਗੱਲ ਕੀਤੀ ਹੈ ਮੈਥ ਦੀ, ਜਿਹੜਾ ਬੱਚਾ ਕਰੇਗਾ ਉਹਨੂੰ ਬੋਨਸ ਟੂਲ ਫਰੈਕਸ਼ਨ ਵਾਲਾ ਵੀ ਦੇਣਾ ਹੈ ਅਤੇ ਫਰੈਕਸ਼ਨ ਦੇ ਵਿੱਚ ਉਹਨੂੰ ਭਿੰਨ ਦੇ ਸਵਾਲ ਦੇਵਾਂਗੇ, ਪਰਿਮਾਪ, ਖੇਤਰਫਲ, ਸੰਪੂਰਨ ਸੰਖਿਆਵਾਂ, ਇਹਦੇ ਹਿਸਾਬ ਦੇ ਨਾਲ ਸ਼ੀਟ ਆਏਗੀ ਅਤੇ ਉਹ ਕੁਐਸਚਨ ਕਰ ਪਾਉਂਦਾ ਜਾਂ ਨਹੀਂ ਕਰ ਪਾਏਗਾ, ਉਹਦੇ ਹਿਸਾਬ ਨਾਲ ਉਹਨੂੰ ਅਸੀਂ ਕਰਾਂਗੇ। ਠੀਕ ਹੈ ਜੀ। ਨੈਕਸਟ ਮੈਂ ਗੱਲ ਕਰਨ ਜਾ ਰਿਹਾ ਟੂਲਸ ਦੀ, ਜੋ ਕਿ ਤੁਹਾਡੇ ਸਕੂਲਾਂ ਦੀ ਮੇਲ I D 'ਤੇ ਆ ਗਿਆ। ਇਹ ਟੂਲਸ ਇਸ ਤਰ੍ਹਾਂ ਇੱਕ ਪੀ ਡੀ ਐਫ ਬਣੀ, ਇਹਦਾ ਪ੍ਰਿੰਟ ਲੈ ਲੈਣਾ ਅਤੇ ਇਹੀ ਬੱਚੇ ਨੂੰ ਪੁੱਛਣੇ ਆ। ਪਹਿਲੇ ਅਸੀਂ ਪੰਜਾਬੀ ਦੇ ਵਿੱਚ ਗੱਲ ਕਰਾਂਗੇ। ਅੱਖਰ, ਸ਼ਬਦ ਆ ਗਿਆ, ਥੱਲੇ ਇੰਸਟਰਕਸ਼ਨਸ ਵੀ ਦਿੱਤੀਆਂ ਹੋਈਆਂ ਨੇ। ਪੜ੍ਹਨ ਦੇ ਵਿੱਚ ਇਹਦਾ ਕਹਾਣੀ, ਪੈਰਾ, ਪੈਰੇ ਦੋ ਦਿੱਤੇ ਆ। ਲਿਖਣਾ ਵੀ ਹੈ, ਲਿਖਣ ਦੀ ਜਾਂਚ ਦੇ ਬਾਰੇ ਸ਼ਬਦ ਤੇ ਅੱਖਰ ਦਿੱਤੇ ਗਏ ਆ। ਇਸੇ ਤਰ੍ਹਾਂ ਗਣਿਤ, ਗਣਿਤ ਦੇ ਵਿੱਚ ਅਸੀਂ ਘਟਾ ਤੋਂ ਸ਼ੁਰੂ ਕਰਨਾ, ਨਾਲੋਂ ਨਾਲ ਅਸੀਂ ਉਹਦਾ ਇਹ ਵੀ ਸਮਝਦੇ ਜਾਵਾਂਗੇ ਕਿ ਇਹਨੂੰ ਇੱਕ ਅੱਖਰ, ਅੰਕ ਤੇ ਸੰਖਿਆ ਪਛਾਣ ਹੈ ਕਿ ਨਹੀਂ ਹੈ। ਇਹਦੀਆਂ ਵੀ ਗਾਈਡਲਾਈਨਸ ਲਿਖੀਆਂ ਹੋਈਆਂ ਨੇ। ਅਤੇ ਇਹਦੇ ਬਾਅਦ ਦੇ ਬੇਸਿਕ ਵਰਡ ਪ੍ਰੋਬਲਮ ਅਤੇ ਮਿਕਸ ਵਰਡ ਪ੍ਰੋਬਲਮਸ ਵੀ ਦਿੱਤੀਆਂ ਹੋਈਆਂ ਨੇ। ਇਸੇ ਤਰ੍ਹਾਂ ਅੰਗਰੇਜ਼ੀ ਦੇ ਤੁਹਾਨੂੰ ਦਿੱਤੇ ਹੋਏ ਆ ਜੀ capital letter, small letter, word, paragraph, story. ਨਾਲ ਇਹਦੇ ਵਿੱਚ ਵਰਡ ਕੰਪਰੀਹੈਂਸ਼ਨ ਪਿਕਚਰ ਦੇ ਨਾਲ ਵੀ ਦਿੱਤਾ ਗਿਆ, ਉਹਨੂੰ ਸਮਝਣਾ, ਉਹਦੇ ਨਾਲ ਰਿਲੇਟਡ ਤੁਸੀਂ ਉਹਨੂੰ ਪੁੱਛੋਗੇ। ਠੀਕ ਹੈ ਜੀ। ਸੋ ਇਹ ਟੂਲਸ ਤੁਹਾਡੀ ਸਕੂਲ ਦੀ ਮੇਲ I D 'ਤੇ ਆ ਗਏ ਆ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਡੇ ਲਈ ਲਾਹੇਵੰਦ ਰਿਹਾ ਹੋਵੇਗਾ। ਇਸ ਦੀ ਸਹਾਇਤਾ ਨਾਲ ਤੁਸੀਂ ਆਪਣੀ ਬੇਸਲਾਈਨ ਟੈਸਟਿੰਗ ਕਰ ਸਕਦੇ ਹੋ। Thank you very much ਜੀ।